ਇੰਨਾ ਪਾਣੀ ਆ ਰਿਹਾ, ਆਵਾਜ਼ ਆ ਰਹੀ। ਜਾਲੀ ਚੱਕਤੀ ਨਾ ਤਾਂ ਕਰਕੇ। ਪਾਣੀ ਦਾ ਤੇ ਪੂਰਾ ਵਿਹੜਾ ਹੀ ਭਰ ਗਿਆ। ਹਾਂ, ਮੌਨਸੂਨ ਆ ਗਿਆ, ਮੌਸਮ ਠੰਡਾ ਹੋ ਗਿਆ। ਲਓ ਜੀ, ਸਵੇਰ ਸਵੇਰ ਦਾ ਟਾਈਮ ਹੈ, 7:30 ਦਾ ਟਾਈਮ ਹੋ ਗਿਆ ਤੇ ਮੀਂਹ ਦੇਖੋ ਪੂਰੇ ਜ਼ੋਰਾਂ ਤੇ ਪੈ ਰਿਹਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ, ਅਸੀਂ ਵੀ ਠੀਕ ਠਾਕ ਹਾਂ ਜੀ। ਟਾਈਮ ਸਵੇਰ ਦਾ 9 ਵਜੇ ਦਾ। ਪਹਿਲਾਂ ਮੈਂ ਦਿਖਾਇਆ ਤੁਹਾਨੂੰ ਕਿ ਸਵੇਰੇ ਸਵੇਰੇ ਮੀਂਹ ਪੈ ਰਿਹਾ, 6 ਵਜੇ ਦਾ ਸ਼ੁਰੂ ਹੋਇਆ ਤੇ ਮੌਸਮ ਬਹੁਤ ਹੀ ਠੰਡਾ ਹੋ ਗਿਆ। ਤੇ ਮੈਂ ਇੱਧਰ ਲੌਬੀ 'ਚ ਹੀ ਬੈਠੀ ਹਾਂ ਤੇ ਵਲੌਗ ਸ਼ੁਰੂ ਕਰਤਾ। ਇੰਨਾ ਵਧੀਆ ਲੱਗ ਰਿਹਾ ਨਾ, ਇੰਨਾ ਵਧੀਆ ਲੱਗ ਰਿਹਾ, ਮੀਂਹ ਪੈਣ ਨਾਲ ਸਾਰੀ ਗਰਮੀ ਗੁਰਮੀ ਨਿਕਲ ਗਈ ਹੈ। ਪਰ ਹਜੇ ਥੋੜ੍ਹੀ ਜਿਹੀ ਕਮਰਿਆਂ ਦੇ ਅੰਦਰ ਹੈਗੀ ਹੈ, ਬਾਹਰ ਐਨ ਵਧੀਆ ਫੀਲਿੰਗ ਹੋ ਗਈ। ਮੈਂ ਵੀ ਉੱਠ ਕੇ ਮੈਂ ਕਿਹਾ ਬਾਅਦ 'ਚ ਕੰਮ ਕਰਾਂਗੇ, ਪਹਿਲਾਂ ਮੀਂਹ ਦੇਖੀਏ ਥੋੜ੍ਹਾ ਚਿਰ, ਮਨ ਜਿਹਾ ਖੁਸ਼ ਹੋ ਜਾਏ, ਇੰਨੇ ਦਿਨਾਂ ਬਾਅਦ ਮੀਂਹ ਪਿਆ। ਤੇ ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਤਾ, ਬਣੇ ਰਹੋ ਵਲੌਗ 'ਚ। ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਜ ਦੇਖਦੇ ਹਾਂ ਸਾਰਾ ਦਿਨ ਕੀ ਕੀ ਬਣਦਾ, ਬਣੇ ਰਹੋ ਵਲੌਗ 'ਚ। ਚੰਡੀਗੜ੍ਹੋਂ ਆ ਕੇ ਉਦੋਂ ਬਾਅਦ ਵਲੌਗ ਨਹੀਂ ਸ਼ੂਟ ਕੀਤਾ, ਇੰਨੇ ਥੱਕ ਗਏ ਸੀ ਨਾ, ਸਵੇਰ ਦੇ ਅਸੀਂ ਗਏ ਸੀ ਤੇ ਸਾਨੂੰ ਰਾਤੀ ਅਸੀਂ 10:30, 11 ਵਜੇ ਆਏ, ਕਿਉਂਕਿ ਕੰਮ ਕੁਛ ਐਵੇਂ ਦੇ ਸਨ, ਕੁਛ ਕਰਨ ਵਾਲੇ ਹਨ। ਮੈਂ ਕਿਹਾ ਚਲੋ ਹੁਣ ਨਿਕਲੇ ਹਾਂ ਤੇ ਕਰਕੇ ਆਈਏ, ਤੇ ਫਿਰ ਮਾਮੇ ਹੋਣਾਂ ਕੋਲ ਚਲੇ ਗਏ ਤੇ ਬਸ ਉੱਥੇ ਹੀ ਟਾਈਮ ਲੱਗ ਗਿਆ ਤੇ ਕਾਫੀ ਲੇਟ ਆਏ ਤੇ ਆ ਕੇ ਬਸ ਸੌਂ ਗਏ। ਹਜੇ ਵੀ ਮਤਲਬ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ, ਪਤਾ ਨਹੀਂ ਥੱਕੇ, ਜਦੋਂ ਮੈਂ ਜ਼ਿਆਦਾ ਥੱਕ ਜਾਂਦੀ ਹਾਂ ਫਿਰ ਮੈਨੂੰ ਨੀਂਦ ਹੀ ਨਹੀਂ ਆਉਂਦੀ। ਤੇ ਹੁਣ ਬਸ ਮੈਂ ਲੱਗੀ ਹਾਂ ਸਵੇਰੇ ਬ੍ਰੇਕਫਾਸਟ ਬਣਾਉਣ। ਮੈਂ ਕਿਹਾ ਚਲੋ ਪਹਿਲਾਂ ਮੀਂਹ ਦਾ ਨਜ਼ਾਰਾ ਲੈ ਲਈਏ, ਫਿਰ ਬ੍ਰੇਕਫਾਸਟ ਬਣਾਉਂਦੇ ਹਾਂ। ਚਲੋ ਜੀ, ਇੱਧਰ ਨਾ ਮੇਰੀ ਭਰਜਾਈ ਨੇ ਭੇਜੀ ਸੀ ਕੱਲ੍ਹ ਅੰਬ ਦੀ ਚਟਨੀ ਮਿੱਠੀ, ਤੇ ਨਾਲ ਮੈਂ ਪਰੌਂਠੀਆਂ ਬਣਾਈਆਂ ਤੇ ਇਹ ਖਾ ਰਹੇ ਹਾਂ, ਬੜੀ ਸਵਾਦ ਆ। ਮੇਰੀ ਮਾਸੀ ਜੀ ਨੂੰ, ਉੱਥੇ ਵੀਡੀਓ ਤਾਂ ਆਪਾਂ ਨੇ ਬਣਾਈ ਨਹੀਂ, ਪਰ ਚਟਨੀ ਆਪਾਂ ਲੈ ਆਏ ਹਾਂ। ਬਹੁਤ ਟੇਸਟੀ ਬਣੀ, ਬਹੁਤ ਹੀ ਘੈਂਟ। ਕਾਲੀ ਮਿਰਚ ਪਾਈ ਹੈ, ਪਤਾ ਨਹੀਂ ਕੀ ਕੀ ਪਾਇਆ। ਵਲੌਗ ਆਪਾਂ ਕੰਟੀਨਿਊ ਕਰਤਾ, ਮੀਂਹ ਮੂੰਹ ਪੈ ਕੇ ਹਟ ਗਿਆ, ਮੀਂਹ ਪੈ ਕੇ ਗਰਮੀ ਬਹੁਤ ਜ਼ਿਆਦਾ ਹੋ ਗਈ ਤੇ ਉਸ ਤੋਂ ਬਾਅਦ ਵਲੌਗ ਸ਼ੂਟ ਹੀ ਨਹੀਂ ਕੀਤਾ। ਇੱਕ ਤੁਹਾਨੂੰ ਪਤਾ ਕਿ ਮੈਂ ਇਕੱਲੀ ਆ ਤੇ ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਦਮਨ ਵੀ ਪਿੰਡ ਆ ਤੇ ਦੋ ਚਾਰ ਜਾਣੇ ਹੋਣ ਤਾਂ ਕੰਮ ਹੋਏ ਤੇ ਵਲੌਗ ਵੀ ਬਣੇ। ਕੀ ਰੋਜ਼-ਰੋਜ਼ ਵਲੌਗ ਬਣਾਈਏ, ਇੱਕ ਤਾਂ ਗਰਮੀ ਬੜੀ ਹੈ, ਦਿਲ ਨਹੀਂ ਕਰਦਾ। ਤੇ ਮੈਂ ਆਪਣਾ ਹੀ ਵਲੌਗ ਕੱਲ੍ਹ ਵਾਲਾ ਦੇਖ ਰਹੀ ਸੀ, ਚੰਡੀਗੜ੍ਹ ਵਾਲਾ, ਜਦੋਂ ਆਪਾਂ ਚੰਡੀਗੜ੍ਹ ਗਏ ਸੀ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਨਹੀਂ ਦੇਖਿਆ, ਜ਼ਰੂਰ ਜਾ ਕੇ ਦੇਖਿਓ, ਬਹੁਤ ਸੋਹਣਾ ਵਲੌਗ ਹੈ। ਤੇ ਇਹ ਹੁੰਦਾ ਕਿ ਗਰਮੀ ਕਰਕੇ ਨਾ ਘਰੋਂ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ, ਘਰੋਂ ਬਾਹਰ ਨਿਕਲੀਏ ਤੇ ਵਲੌਗ ਬਣਾਈਏ, ਹਨਾ। ਤੇ ਬਾਕੀ ਫਿਰ ਵੀ ਤੁਸੀਂ ਸਾਡੇ ਵਲੌਗਾਂ ਨੂੰ ਬਹੁਤ ਪਿਆਰ ਦੇ ਰਹੇ ਹੋ, ਬਹੁਤ ਬਹੁਤ thank you ਤੁਹਾਡਾ। ਤੇ ਅੱਜ ਆਪਾਂ ਸਵੇਰੇ ਬਹੁਤ ਜ਼ਿਆਦਾ ਮੀਂਹ ਪਿਆ ਸੀ, ਰੋਟੀ ਰੂਟੀ ਖਾ ਲਈ ਤੇ ਹੁਣ ਟਾਈਮ ਸ਼ਾਮ ਦਾ, ਮੈਂ ਚਾਹ ਪੀ ਕੇ ਬੈਠੀ ਸੀ ਤੇ ਹੁਣ ਮੈਂ ਬਣਾਉਣੀ ਹੈ ਸਬਜ਼ੀ। ਤੇ ਮੈਂ ਹੈਗੀ ਇਕੱਲੀ, ਇਕੱਲੇ ਬੰਦੇ ਦਾ ਨਾ ਘਰੇ ਦਿਲ ਨਹੀਂ ਲੱਗਦਾ, ਐਂ ਲੱਗਦਾ ਜਿਵੇਂ ਬੰਦਾ ਪਾਗਲ ਜਿਹਾ ਹੋ ਜਾਂਦਾ। ਤੇ ਮੈਂ ਵੀ ਬਸ ਬੈਠੀ ਵਲੌਗ ਲਾ ਲਏ। ਹੁਣ ਆਪਾਂ ਕੀਰਤਨ ਲਾ ਕੇ ਤੇ ਬਾਹਰ ਰਸੋਈ 'ਚ ਜਾਂਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ।
ਚਲੋ ਜੀ, ਬਾਹਰ ਦਾ ਮੌਸਮ ਦੇਖੋ ਤੁਸੀਂ, ਮੀਂਹ ਪੈ ਕੇ ਹਟਿਆ ਦੁਪਹਿਰੇ 1:30 ਕੁ ਵਜੇ ਪੂਰਾ ਫੁੱਲ। ਤੇ ਇੱਧਰ ਮੈਂ ਕੱਪੜੇ ਧੋਤੇ ਸੀ, ਦੁਬਾਰਾ ਫੇਰ ਸੁੱਕਣੇ ਪਾਏ, ਮੀਂਹ ਆ ਗਿਆ, ਗਿੱਲੇ ਹੋ ਗਏ। ਤੇ ਹੁਣ ਮੈਂ ਲੱਗੀ ਆਂ ਰਾਤ ਦੀ ਸਬਜ਼ੀ ਤਿਆਰੀ ਕਰਨ। ਇੱਧਰ ਪਿਆਜ਼ ਤੇ ਲਸਣ ਕੱਟ ਲਈਏ ਆਪਾਂ। ਤਾਂ ਮੀਂਹ ਨਾਲ ਮੌਸਮ ਇੰਨਾ ਸਾਫ਼ ਹੋ ਗਿਆ, ਅੱਜ ਵੀ ਪਿਆ ਤੇ ਐਨ ਪੂਰਾ ਚਿੱਟਾ ਚਿੱਟਾ ਹੋ ਗਿਆ, ਪਰ ਬਾਹਰ ਹਵਾ ਚੱਲਦੀ ਪਈ ਹੈ, ਅੰਦਰ ਥੋੜ੍ਹੀ ਜਿਹੀ ਗਰਮੀ ਹੈ। ਤੇ ਇੱਧਰ ਪਾਣੀ ਸਾਡੇ ਇਕੱਠਾ ਹੋ ਗਿਆ, ਇਹਨੂੰ ਕੱਢਾਂ ਪਹਿਲਾਂ ਮੈਂ। ਇਹ ਸਾਰੇ ਨੀਵਾਂ ਇੱਥੇ ਥਾਂ ਹੈ, ਇੱਥੇ ਹੋ ਜਾਂਦਾ ਪਾਣੀ। ਤੇ ਲਓ ਜੀ, ਆਪਾਂ ਕੱਪੜੇ ਲਾਹ ਲਿਆਂਦੇ, ਹੁਣ ਠਹਿਰ ਕੇ ਕਰਦੇ ਆਂ ਇਹਨਾਂ ਨੂੰ ਪ੍ਰੈਸ, ਥੋੜ੍ਹੇ ਬਹੁਤੇ ਜਿਹੜੇ ਕਰਨ ਵਾਲੇ ਨੇ। ਤੇ ਲਓ ਜੀ, ਮੈਂ ਸਬਜ਼ੀ ਦੀ ਕਰ ਰਹੀ ਸੀ ਤਿਆਰੀ ਤੇ ਸਬਜ਼ੀ ਜਦ ਦੇਖਿਆ ਫਰਿੱਜ ਟਮਾਟਰ ਹੈ ਨਹੀਂ ਤੇ ਟਮਾਟਰ ਖਤਮ ਨੇ ਤੇ ਬਣਾਣੇ ਵੀ ਅਸੀਂ ਅੱਜ ਕਾਲੇ ਛੋਲੇ ਨੇ, ਤੇ ਮੈਂ ਫਿਰ ਕੈਂਸਲ ਕਰਤਾ। ਮੈਂ ਫਿਰ ਫੋਨ ਕੀਤਾ ਅਵਤਾਰ ਨੂੰ ਤੇ ਅਵਤਾਰ ਨੂੰ ਮੈਂ ਕਿਹਾ ਕਿ ਟਮਾਟਰ ਹੈ ਨਹੀਂ, ਲੈ ਕੇ ਆ ਜਿਓ ਜਦੋਂ ਵੀ ਆਏ। ਤੇ ਉਹ ਹੁਣ ਮੈਨੂੰ ਲੱਗਦਾ ਟਮਾਟਰਾਂ ਕਰਕੇ ਛੇਤੀ ਆ ਰਹੇ ਨੇ, ਟਾਈਮ ਹੋ ਗਿਆ 6:30 ਵਜੇ ਦਾ। ਤੇ ਕਹਿੰਦੇ ਮੈਂ ਆ ਰਿਹਾ ਵਾਂ ਤੇ ਘਰ ਕੰਮ ਕਰ ਲਾਂਗਾ। ਤੇ ਉੱਤੋਂ ਇੱਕ ਮੂਵੀ ਆਈ ਹੋਈ ਹੈ, ਜਿਵੇਂ ਤੁਹਾਨੂੰ ਪਤਾ ਜੱਟ ਜੂਲੀਅਟ 3 ਸ਼ਾਇਦ, ਤੇ ਮੈਂ ਕਹਿ ਰਹੀ ਕਿ ਚਲੋ ਆਪਾਂ ਦੇਖ ਆਉਂਦੇ ਹਾਂ। ਤੇ ਕਹਿ ਰਹੇ ਨੇ ਕਿ ਜੇ ਮੇਰੇ ਆਫਿਸ ਦਾ ਕੰਮ ਖਤਮ ਹੋ ਗਿਆ ਫਿਰ ਅਸੀਂ ਦੇਖਣ ਜਾਵਾਂਗੇ। ਤੇ ਬਾਕੀ ਦੇਖਦੇ ਹਾਂ, ਬਣੇ ਰਹੋ ਵਲੌਗ 'ਚ, ਜਾਂਦੇ ਹਾਂ ਕਿ ਨਹੀਂ ਜਾਂਦੇ। ਤੁਹਾਨੂੰ ਪਤਾ ਹੀ ਹੈ ਅਵਤਾਰ ਦੇ ਕੰਮ ਦਾ ਕਿ ਜੇ ਕੰਮ ਆ ਗਿਆ ਫਿਰ ਜਾਇਆ ਨਹੀਂ ਜਾਣਾ। ਬਾਕੀ ਕਹਿ ਰਹੇ ਕਿ 8:30 ਵਜੇ ਤੱਕ ਜੇ ਫ੍ਰੀ ਹੋ ਗਿਆ ਮੈਂ, ਫਿਰ ਆਪਾਂ ਚੱਲ ਪਾਂਗੇ, ਜੇ ਨਾ ਹੋਇਆ ਫਿਰ ਕੈਂਸਲ ਹੈ। ਫਿਰ ਕਿਤੇ ਸੰਡੇ, ਸੰਡੇ ਨੂੰ ਵੀ ਛੁੱਟੀ ਨਹੀਂ ਹੁੰਦੀ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਦੇਖਦੇ ਹਾਂ ਹੁਣ ਆਉਂਦੇ ਨੇ ਕੀ ਕਹਿੰਦੇ ਨੇ। ਪਹਿਲਾਂ ਟਮਾਟਰ ਲਿਆਉਣ, ਸਬਜ਼ੀ ਨੂੰ ਤੜਕਾ ਲਾਈਏ, ਰੋਟੀ ਰੂਟੀ ਬਣਾਈਏ।
ਹੋ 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 ਹੋ, ਹਵਾ ਕਦੇ ਤਾਂ ਚੱਲਦੀ, ਕਦੇ ਨਹੀਂ। ਤੇ ਰੋਟੀ ਰੂਟੀ ਬਣਾ ਕੇ ਫਿਰ ਦੇਖਦੇ ਹਾਂ, ਜੋ ਵੀ ਪਲਾਨ ਬਣਿਆ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਣੇ ਰਹੋ ਵਲੌਗ 'ਚ। ਤੇ ਅੱਜ ਮੰਡੇ ਨੂੰ ਹੈਗਾ ਸਕੂਲ ਬੱਚਿਆਂ ਦਾ, ਤੇ ਮੈਂ ਦਮਨ ਨੂੰ ਵੀ ਫੋਨ ਕੀਤਾ, ਸ਼ਾਇਦ ਅਸੀਂ ਲੈਣ ਜਾਈਏ ਜੇ ਅਵਤਾਰ ਨੂੰ ਛੁੱਟੀ ਹੋਈ। ਨਾ ਹੋਈ ਛੁੱਟੀ ਤਾਂ ਅਮਨ ਹੋਰੀ ਛੱਡ ਕੇ ਜਾਣਗੇ ਦਮਨ ਨੂੰ, ਕਿਉਂਕਿ ਮੰਡੇ ਨੂੰ ਸਕੂਲ ਲੱਗਣਾ। ਤੇ ਬਾਕੀ ਸਾਡਾ ਵੀ ਇਕੱਲਿਆਂ ਦਾ ਦਿਲ ਨਹੀਂ ਲੱਗਦਾ, ਅਵਤਾਰ ਸਾਰਾ ਦਿਨ ਆਫਿਸ ਤੇ ਮੈਂ ਇਕੱਲੀ ਰਹਿੰਦੀ ਹਾਂ। ਤੇ ਅੱਜ ਵੀ ਮੈਂ ਦਮਨ ਨੂੰ ਕਿਹਾ, ਮੈਂ ਦਮਨ ਤੂੰ ਆ ਜਾ, ਮੇਰਾ ਦਿਲ ਨਹੀਂ ਲੱਗਦਾ। ਤੇ ਬਾਕੀ ਦੇਖਦੇ ਹਾਂ ਹੁਣ ਦਮਨ ਆਉਂਦੀ ਕਿ ਨਹੀਂ। ਦਮਨ ਦਾ ਪਰ ਪੂਰਾ ਦਿਲ ਲੱਗਾ ਹੋਇਆ ਪਿੰਡ। ਪਿੰਡ ਜਾ ਕੇ ਤਾਂ ਦਮਨ ਆਉਣ ਦਾ ਨਾਂ ਹੀ ਨਹੀਂ ਲੈਂਦੀ। ਉਹਨੂੰ ਐਂ ਹੁੰਦਾ ਬਸ ਮੈਂ ਇੱਥੇ ਹੀ ਠੀਕ ਆ, ਤੇ ਉੱਥੇ ਬਸ ਸਾਰਾ ਦਿਨ ਤਿੰਨੇ ਜਾਣੇ ਖੇਡਦੇ ਰਹਿੰਦੇ ਨੇ। ਤੇ ਚਲੋ ਜੀ, ਮੈਂ ਅਵਤਾਰ ਦਾ ਵੇਟ ਕਰਾਂ, ਆਉਣ ਵਾਲੇ ਨੇ, ਮੈਂ ਪਿਆਜ਼ ਪਿਊਜ਼ ਗ੍ਰਾਈਂਡ ਕਰ ਲਾਂ ਤੇ ਟਮਾਟਰ ਆਉਣਗੇ, ਫਿਰ ਆਪਾਂ ਤੜਕਾ ਤੁੜਕਾ ਲਾ ਕੇ ਸਬਜ਼ੀ ਨੂੰ ਹੁੰਨੇ ਆ ਫ੍ਰੀ। ਤੁਸੀਂ ਬਣੇ ਰਹੋ ਵਲੌਗ 'ਚ। ਇੱਧਰ ਆਪਾਂ ਛੋਲੇ ਭਿਓਏ ਸੀ ਦੁਪਹਿਰੇ, ਭਿੱਜ ਗਏ ਆਪਣੇ। ਹਾਂ, ਆ ਗਏ ਟਮਾਟਰ ਲਾ ਕੇ? ਹੋਰ ਵੀ ਕੁਝ ਲਿਆਏ ਮੈਨੂੰ ਲੱਗਦਾ, ਜਿਹੜੇ ਤੁਸੀਂ ਬੈਗ ਵੀ ਨਹੀਂ ਲਾਇਆ ਤੇ ਇੱਥੇ ਧੋਣ ਲੱਗੇ ਪਏ ਰਸੋਈ 'ਚ। ਆ ਦੇ ਲਓ, ਟਮਾਟਰ ਮੰਗਾਏ ਸੀ, ਅਰਬੀ ਥੋੜੀ ਮੰਗਾਈ ਸੀ। ਅਰਬੀ ਖਾਣ ਨੂੰ ਦਿਲ ਕਰਦਾ ਸੀ?
ਹਾਂ।
ਉਹ ਤਾਂ ਹੁਣ ਤਾਂ ਛੋਲੇ ਬਣਨੇ ਨੇ, ਹੁਣ ਕਿਹੜਾ ਅਰਬਾ ਬਣਨਾ? ਮੈਂ ਧੋ ਦਿੰਨੀ ਆ, ਬੈਗ ਲਾ ਦੋ, ਮੈਂ ਧੋ ਦਿੰਨੀ ਆ। ਆਹ ਦੇਖੋ ਜੀ, ਆਹ ਆਲੂ ਬੁਖਾਰੇ ਲਿਆਂਦੇ ਤੇ ਨਾਲ ਦੀ ਨਾਲ ਧੋ ਕੇ ਡੱਬੇ 'ਚ ਪੈ ਰਹੇ ਨੇ, ਬੈਗ ਵੀ ਨਹੀਂ ਲਾਇਆ। ਹੈਂ, ਹੱਦ ਹੋ ਗਈ, ਹੱਦ। ਚਲੋ ਮੈਂ ਤੜਕਾ ਲਾ ਲਾਂ ਛੋਲਿਆਂ ਨੂੰ। ਕੀ ਪ੍ਰੋਗਰਾਮ ਤੁਹਾਡਾ ਫਿਰ? ਹੂੰ, ਵਿੱਚ ਹੀ ਖਾਈ ਜਾ ਰਹੇ। ਮੂਵੀ ਦੇਖਣ ਦਾ ਕੀ ਪ੍ਰੋਗਰਾਮ ਆ, ਮੈਂ ਪੁੱਛਣ ਡਈ ਆ। ਚੱਲਦੇ ਆ? ਮੈਨੂੰ ਐਵੇਂ ਲਾਰਿਆਂ 'ਚ ਨਾ ਰੱਖਿਓ, ਹੈਂ। ਮੈਂ ਕਿਤੇ ਬਾਹਲੀ ਫੀਲਿੰਗ ਚੱਕ ਜਾ, ਤੁਸੀਂ ਜਾਓ ਨਾ। ਛੱਡ ਦੋ, ਮੈਂ ਧੋ ਦੇਣੀ ਆਪੇ, ਵੱਡੇ ਕੰਮ ਏ ਤੁਸੀਂ। ਛੱਡ ਦੋ, ਬੈਗ ਲਾਓ ਜਾ ਕੇ, ਜਾਓ, ਬੈਠੋ ਰਮਾਨ ਨਾਲ। ਕਰੋਗੇ ਕੁਛ ਕਿ ਸਲਾਹ ਮੈਨੂੰ ਬਸ ਉਹੀ ਕਰੋਗੇ ਕਿ ਚੱਲਾਂਗੇ ਮੂਵੀ ਦੇਖਣ ਚੱਲਾਂਗੇ?
ਸੰਗਰੂਰ ਦੇ ਦੋ ਸਿਨੇਮਾ ਹਾਲ ਨੇ, ਦੋਨਾਂ 'ਚ 9, 9:30 ਵਜੇ ਦਾ ਟਾਈਮ ਮਿਲ ਰਿਹਾ।
ਨਹੀਂ, ਉਹ ਬਹੁਤ ਜ਼ਿਆਦਾ ਯਾਰ, ਲੇਟ ਹੋ
ਆ ਜਿਹੜਾ ਸਿਨੇ ਪਲਾਜ਼ਾ ਸੁਨਾਮ ਹੈ, ਇਹ 8:30 ਵਜੇ।
ਫਿਰ ਸੁਨਾਮ ਚੱਲਦੇ ਆ, ਗੱਡੀ ਖੜੀ ਆਪਣੇ ਕੋਲ, ਆਪਣੀ ਰਾਣੀ ਮਰੂਤੀ।
ਦੇਖੋ, ਇਹਦੇ ਸਾਰੀ ਉੱਪਰ ਵਾਲੀ ਸੀਟਾਂ ਬੁੱਕ, ਬਾਈ ਗੋਡ, ਹਾਊਸਫੁੱਲ ਚੱਲ ਰਿਹਾ ਇਹ।
ਥੱਲੇ ਨਹੀਂ ਬਹਿਣਾ, ਧੌਣ ਦੁਖਦੀ ਹੈ ਯਾਰ।
ਲੈ।
ਨਹੀਂ ਨਹੀਂ, ਥੱਲੇ ਨਹੀਂ ਬਹਿਣਾ।
ਮੈਂ ਕਿੱਥੋਂ ਜ਼ੋਰ ਲਾਦਾ ਦੱਸ।
ਸਾਰੀਆਂ ਬੁੱਕ ਨੇ?
ਸਾਰੇ ਉੱਤੇ ਸਾਰੀ ਬੁੱਕ ਨੇ।
ਤੇ ਸੰਗਰੂਰ ਵਾਲੀ 'ਚ?
ਔਰ ਤਿੰਨ ਸੀਟਾਂ ਮਿਲ ਜਾਣਗੀਆਂ, ਦੋ ਸੀਟਾਂ ਉਰੇ ਮਿਲ ਜਾਣਗੀਆਂ।
ਸੰਗਰੂਰ ਵਾਲੀ 'ਚ ਉੱਪਰ ਹੈਗੀਆਂ ਨੇ?
ਸੰਗਰੂਰ ਵਾਲੀ 9:30 ਵਜੇ।
9:30 ਤਾਂ ਫਿਰ ਆਪਾਂ ਕਿੰਨੇ ਵਜੇ ਘਰੇ ਆਵਾਂਗੇ? 12 ਵੱਜ ਜਾਣਗੇ ਆਪਾਂ ਨੂੰ, ਹਨਾ? ਤੇ ਸੁਨਾਮ ਤੋਂ 8:30 ਤੋਂ।
9:30 ਵਾਲੇ ਕਰਾ ਲਈਏ, ਜੇ ਆਪਾਂ ਜਾਣਾ ਹੀ ਇੱਥੇ ਗੱਡੀ ਤੇ ਜਦੋਂ ਮਰਜ਼ੀ ਵਗ ਜਾਓ, ਆਹ ਨੇੜੇ ਹੈ।
9:30 ਤੋਂ ਕਿੰਨੇ ਵਜੇ ਤੱਕ ਸ਼ੋਅ ਹੈ?
2-2.5 ਘੰਟੇ ਦਾ ਹੋਊਗਾ।
10, 11, 11:30 ਵੱਜ ਜਾਣਗੇ, ਹਨਾ?
ਇਹਦੇ ਵਿੱਚ
ਚਲੋ ਉਵੇਂ ਕਿਹੜਾ ਆਪਾਂ ਕਿਤੇ 11:30, ਕੱਲ ਵੀ ਅਸੀਂ ਆਏ ਹਾਂ ਉੱਥੋਂ ਚੰਡੀਗੜ੍ਹ ਤੋਂ, ਹਨਾ? ਪਰ ਉਹ ਹੈ ਹੋਣ ਉੱਤੇ ਸੀਟਾਂ।
ਇਹਦੇ ਵਿੱਚ ਵੀ ਸੀਟਾਂ ਹੈ ਨਹੀਂ, ਇਹਦੇ ਵਿੱਚ ਵੀ ਪੂਰੀ ਉਹ ਉੱਪਰ ਹੈਗੀਆਂ ਦੋ ਆ ਸੀ। ਨਹੀਂ, ਇਹ ਤਾਂ ਕੁਝ ਹੋਰ ਹੀ ਹੈ।
ਬਾਹਲੀ ਉੱਤੇ ਨਾ ਦੇਖਿਓ, ਬਾਹਲੀ ਥੱਲੇ ਨਾ ਦੇਖਿਓ। ਚਲੋ ਕਰੋ ਸਲਾਹ, ਫਿਰ ਮੈਨੂੰ ਦੱਸਿਓ ਚੰਗਾ।
ਠੀਕ ਹੈ।
ਚਲੋ ਜੀ, ਦੇਖਦੇ ਆ ਹੁਣ ਸੁਨਾਮ ਦੀਆਂ ਬੁੱਕ ਹੁੰਦੀ ਆ ਕਿ ਸੰਗਰੂਰ ਵਾਲੀਆਂ ਬੁੱਕ ਹੁੰਦੀਆਂ ਨੇ। 9:30 ਲੇਟ ਹੋ ਜਾਣਾ ਮੈਂ ਕਹਿ ਰਹੀ ਹਾਂ। ਤੇ ਚਲੋ ਕੋਈ ਨਾ, ਮੈਂ ਸਬਜ਼ੀ ਨੂੰ ਤੜਕਾ ਲਾ ਲਾਂ, ਫਿਰ ਦੇਖਦੇ ਆ, ਕਰਦੇ ਆ ਪਲਾਨ ਕੀ ਬਣਦਾ, ਕਿ ਸੁਨਾਮ ਜਾਣਾ ਦੇਖਣ ਕਿ ਸੰਗਰੂਰ ਜਾਣਾ। ਸੁਨਾਮ ਵੀ ਸਾਨੂੰ ਪੈ ਜਾਣਾ 14 ਕਿਲੋਮੀਟਰ ਤੇ ਸੰਗਰੂਰ ਤਾਂ ਸਾਡੇ ਲਾਗੇ ਹੀ ਹੈ, ਕੋਈ ਜ਼ਿਆਦਾ ਦੂਰ ਨਹੀਂ, ਤੇ ਟਾਈਮ ਓਨਾ ਹੀ ਲੱਗਣਾ। ਦੇਖਦੇ ਆ, ਸੰਗਰੂਰ ਦੀਆਂ ਹੀ ਕਰਾ ਲੈਂਦੇ ਆ। ਚਲੋ ਜੀ, ਆਪਾਂ ਪਿਆਜ਼ ਪਿਊਜ਼ ਗ੍ਰਾਈਂਡ ਕਰ ਲਏ ਤੇ ਇੱਧਰ ਆਪਾਂ ਛੋਲੇ ਨੂੰ ਲੱਗੇ ਲਾਉਣ ਤੜਕਾ। ਛੋਲੇ ਅੱਜ ਬਣਾਉਣੇ ਆਪਾਂ ਨੇ ਕਾਲੇ, ਮਾੜੇ ਮੋਟੇ ਮੋਟੇ ਹੋ ਜਾਂਦੇ ਆ। ਆਹ ਵਿੱਚ ਕੋਈ ਰਹਿ ਹੀ ਗਏ ਨੇ ਛੋਲੇ, ਦੇਖੀ, ਇਹ ਪਤਾ ਨਹੀਂ ਕਿਉਂ ਰਹਿ ਗਏ। ਨਾਲੇ ਮੈਂ ਸਵੇਰ ਦੇ ਭਿਓਏ ਨੇ 10 11 ਵਜੇ ਦੇ। ਹਾਂ।
9:30 ਵਾਲਾ ਕਰਤਾ। ਤੇ
9:30 ਵਾਲਾ ਆ ਬਸ। ਫਿਰ ਜੇ ਆਪਾਂ ਸੁਨਾਮ ਵੀ ਜਾਂਦੇ 8:30 ਤੇ ਆਪਾਂ ਉੱਥੋਂ ਵੀ 11:30 ਹੀ ਮੁੜਨਾ ਸੀ। ਸਹੀ ਹੈ ਨਾ?
ਇੱਕ ਕ੍ਰੈਡਿਟ ਕਾਰਡ ਤੋਂ ਕੀਤਾ, ਇੱਕ ਨਾਲ ਇੱਕ ਟਿਕਟ ਫ੍ਰੀ ਸੀ ਫਿਰ।
ਅੱਛਾ, ਲੈ ਕਮਾਲ ਹੋ ਗਈ, ਇੱਕ ਨਾ ਇੱਕ ਟਿਕਟ ਫ੍ਰੀ। ਕਿੰਨੇ ਦੀ ਹੋਈ ਇੱਕ ਟਿਕਟ?
ਹਾਂ। ਹਾਂ, 220 ਰੁਪਏ ਦੀ ਸੀਗੀ, 220 ਰੁਪਏ ਚ
ਇੱਕ ਟਿਕਟ ਕਿੰਨੇ ਦੀ ਹੋਈ? ਫਿਰ ਆਪਾਂ 220 ਚ ਆਪਾਂ ਦੋ ਜਣੇ ਹੈ।
ਨਾ।
ਆਹ ਤਾਂ ਵਧੀਆ ਕੀਤਾ ਕੰਮ ਹੈ। ਲਓ ਜੀ, ਆਪਣੀਆਂ ਫਾਈਨਲੀ ਟਿਕਟਾਂ ਬੁੱਕ ਹੋ ਗਈਆਂ ਨੇ ਤੇ ਆਪਾਂ ਅੱਜ ਚੱਲਾਂਗੇ ਮੂਵੀ ਦੇਖਣ।
ਜੱਟ ਐਂਡ ਜੂਲੀਅਟ 3 ਦੇਖਣ ਚੱਲਾਂਗੇ।
ਤੇ ਇੱਧਰ ਆਪਾਂ ਛੋਲਿਆਂ ਨੂੰ ਤੜਕਾ ਲਾ ਰਹੇ ਹਾਂ, ਬਣਾ ਲਈਏ ਸਬਜ਼ੀ। ਹਾਂ, ਤੁਹਾਡਾ ਕੰਮ ਹੈ ਆਫਿਸ ਦਾ?
ਕੰਮ ਨਿਬੜ ਗਿਆ ਬਸ।
ਨਿਬੜ ਗਿਆ? ਚਲੋ ਠੀਕ।
ਉਹ ਯਾਰ, ਮੈਂ ਫੋਨ ਲਾਉਣਾ ਸੀਗਾ। ਚੱਲ।
ਆਹ ਲਾਈਟਾਂ ਔਨ ਕਰ ਦਿਓ ਇੱਧਰ ਦੀਆਂ ਸਾਰਿਆਂ ਦੀਆਂ, ਆਹ ਰੂਮ ਦੀਆਂ ਤੇ ਆਹ ਇੱਕ ਆਟੇ ਵਾਲੀ ਢੋਲੀ ਆਟਾ ਪਾਣਾ ਮੈਂ ਅੱਜ ਸਾਫ਼ ਕੀਤੀ ਸੀ। ਆਹ ਲਾਈਟ ਕਰਤੀ ਔਨ?
ਆ ਦੇ ਨਾ।
ਹਾਂ, ਤਾਂ ਕਰਕੇ ਬਾਹਰ ਵੀ ਅੱਜ ਨਾ ਮੀਂਹ ਕਰਕੇ ਦੇਖੋ ਦਿਨ ਐਨ ਸਾਫ਼ ਹੋ ਗਿਆ, ਚਿੱਟਾ ਚਿੱਟਾ ਹੋ ਗਿਆ ਹਨਾ।
ਬਾਕੀ ਗੱਡੀ ਤੇ ਜਾਣਾ, ਗੱਡੀ ਤੇ ਤਾਂ ਉਰੇ ਵੀ ਕੋਈ ਟੈਨਸ਼ਨ ਨਹੀਂ, ਫਿਰ ਉੱਥੇ ਜ਼ਰੂਰੀ ਜਾਣਾ।
ਨਹੀਂ, ਸਕੂਟੀ ਚੱਲਾਂਗੇ ਫਿਰ ਆਪਾਂ ਸੰਗਰੂਰ ਹੀ ਜਾਣਾ।
8:30 ਤੋਂ ਰਾਤ ਨੂੰ 11 ਵਜੇ ਸੁਨਾਮ ਤੋਂ ਉਰੇ ਆਉਣਾ, ਉਹ ਜ਼ਿਆਦਾ ਵਧੀਆ ਰਹੂਗਾ। ਆਪਾਂ ਇੱਥੋਂ ਨੇੜੇ ਵਧੀਆ ਉਰੇ ਆ ਜਾਂਗੇ।
ਨਹੀਂ, ਸਕੂਟੀ ਤੇ ਕਿ ਗੱਡੀ ਤੇ ਆ ਦੱਸੋ?
ਗੱਡੀ ਤੇ ਉਰੇ ਵੀ।
ਉਹ ਆਹ ਤਾਂ ਲਾਗੇ ਤਾਂ ਹੈਗਾ।
ਉਹ ਯਾਰ, ਰਾਤ ਨੂੰ ਖਤਰਾ ਹੁੰਦਾ ਕਈ ਵਾਰ।
ਚਲੋ ਖਤਰੇ ਨੂੰ ਦੱਸ ਗਏ ਉੱਥੇ ਆਈ ਗਏ।
ਕੋਈ ਪਤਾ ਨਹੀਂ।
ਚਲੋ ਜੀ, ਇੱਧਰ ਅਵਤਾਰ ਨੂੰ ਆਇਆ ਚੌਲ ਸਾਫ਼ ਕਰਨ। ਮੈਂ ਕਿਹਾ ਮਾੜਾ ਜਿਹਾ ਚੌਲ ਚੈੱਕ ਕਰ ਦਿਓ, ਛੋਲਿਆਂ ਨਾਲ ਚੌਲ ਬਣਾਵਾਂਗੇ, ਮੈਂ ਤੜਕਾ ਲਾ ਲਾਂ। ਹੁਣ ਇਹ ਨਾ ਕਿਹੋ ਕਿ ਅਵਤਾਰ ਕੋ ਕੰਮ ਕਰਾ ਰਹੇ, ਇਹ ਕਰਨੀ ਚਾਹੀਦੀ ਇੰਨੀ ਕੁ ਹੈਲਪ ਹਨਾ।
ਇਹ ਕੰਮ ਨਹੀਂ ਕਰਵਾ ਰਹੇ, ਇਹ ਮੇਥੋਂ ਹੈਲਪ ਲੈ ਰਹੇ ਨੇ।
ਹਾਂ, ਨਹੀਂ ਬਸ ਹੈ ਤਾਂ ਕੁਛ ਨਹੀਂ ਚੌਲਾਂ 'ਚ, ਮੈਨੂੰ ਐ ਕੋਈ ਸੁਸਰੀ ਸਾਸਰੀ ਕੋਈ ਵੰਡ ਨਾ ਹੋਵੇ। ਧੋ ਦਿਓ ਇਹਨਾਂ ਨੂੰ ਬਸ, ਮੈਂ ਧੋ ਦੇਣੀ ਆ, ਤੁਸੀਂ ਪਾ ਦਿਓ ਡੱਬੇ 'ਚ, ਠੀਕ ਹੈ। ਚੌਲ ਐਵੇਂ ਸਾਫ਼ ਕਰੀ ਦੇ ਚੌਲ ਹੈ ਹੈ
ਨਹੀਂ ਆ, ਇਹ ਬੰਦਿਆਂ ਦੇ ਸਾਫ਼ ਕਰਨਾ ਤਰੀਕਾ ਹੁੰਦਾ।
ਤੇ ਇੱਕ ਉਹ ਢੋਲੀ ਚ ਆਟਾ ਪਾਉਣਾ, ਉਹ ਪਾਓ ਥੈਲੇ ਵਾਲਾ, ਠੀਕ ਹੈ। ਦੋ ਕੰਮ ਕਰੋ ਤੁਸੀਂ। ਲਓ ਜੀ, ਸਬਜ਼ੀ ਨੂੰ ਤੜਕਾ ਲਾਏ ਆਪਾਂ ਤੇ ਹੁਣ ਬਾਹਰ ਬੈਠੇ ਥੋੜੀ ਜਿਹੀ ਹਵਾ 'ਚ, ਪਰ ਹਵਾ ਕਦੇ ਹੀ ਚੱਲਦੀ ਹੈ, ਕਦੇ ਗੁੰਮਾ ਜਿਹਾ ਹੋ ਜਾਂਦਾ। ਤੇ ਅੱਜ ਦਾ ਵਲੌਗ ਜਿਹੜਾ ਆਪਾਂ ਇੱਥੇ ਖਤਮ ਕਰਦੇ ਹਾਂ, ਇੱਥੋਂ ਹੀ ਆਪਾਂ ਦੂਜਾ ਵਲੌਗ ਕੰਟੀਨਿਊ ਕਰ ਦਿੰਦੇ ਹਾਂ, ਕਿਉਂਕਿ ਆਪਾਂ ਨੇ ਜਾਣਾ ਮੂਵੀ ਦੇਖਣ। ਸਬਜ਼ੀ ਸਾਡੀ ਬਣ ਗਈ ਹੈ, ਬਣਦੀ ਪਈ ਹੈ ਮਤਲਬ, ਤੇ ਚੌਲ ਆਪਾਂ ਨੇ ਰੱਖਤੇ ਨੇ। ਤੇ ਬਸ ਇਹ ਤੋਂ ਬਾਅਦ ਸਾਡੇ,
ਤੇ ਛੋਲੇ ਛੋਲੇ ਚੌਲ ਅਸੀਂ ਖਾ ਕੇ ਜਾਵਾਂਗੇ।
ਹਾਂ, ਅਸੀਂ ਜਦੋਂ ਜਾਂਦੇ ਹੁੰਦੇ ਨਾ ਮੂਵੀ ਦੇਖਣ, ਰੋਟੀ ਰਾਟੀ ਖਾ ਕੇ ਜਾਂਦੇ ਹੁੰਦੇ ਆ। ਕਦੇ ਅਸੀਂ ਉੱਥੇ ਮਤਲਬ ਬਾਹਲਾ ਉਹ ਨਹੀਂ ਕੀਤਾ। ਲੋਕੀ ਉਹ ਪੌਪਕੌਰਨ ਪੂਪਕੌਰਨ ਵੀ ਖਾਂਦੇ ਨੇ ਨਾ, ਅਸੀਂ ਕਦੇ ਉਹ ਵੀ ਨਹੀਂ ਖਾਧੇ।
ਉਹਦਾ ਉਹ ਤਾਂ ਚਾਰ ਗੁਣਾ ਰੇਟ ਜ਼ਿਆਦਾ ਹੁੰਦਾ।
ਮੈਨੂੰ ਲੱਗਦਾ ਜਿਹੜੇ ਆਪਾਂ ਨੂੰ ਇੱਥੋਂ 20 ਰੁਪਏ ਦੇ ਇੰਨੇ ਸਾਰੇ ਮਿਲਦੇ, ਉੱਥੇ ਮੈਨੂੰ ਲੱਗਦਾ 200 ਦੇ ਮਿਲਦੇ ਨੇ ਸ਼ਾਇਦ।
150, 200 ਦੇ।
150, 200 ਦੇ ਮਿਲਦੇ ਨੇ। ਤੇ ਅਸੀਂ ਕਦੇ ਵੀ ਨਹੀਂ ਇਹੋ ਜਿਹੀ ਫਾਰਮੈਲਿਟੀ ਕੀਤੀ ਹਨਾ, ਜਿਹੜੀ ਚੀਜ਼ ਖਾਧੀ ਹੋਵੇ ਹਨਾ, ਜਿਹੜੀ ਨਾ ਖਾਧੀ ਹੋਵੇ ਉਹਦਾ ਤਾਂ ਚਲੋ ਮੰਨਿਆ ਕਿ ਟਰਾਈ ਕਰਨੇ ਆ ਹਨਾ।
ਉਹ ਪੁਰਾਣਾ ਜ਼ਮਾਨਾ ਵਧੀਆ ਹੁੰਦਾ ਸੀਗਾ।
ਹਾਂ,
ਉਦੋਂ ਸਮੋਸਾ ਜੇ 5 ਦਾ ਬਾਹਰ ਮਿਲਦਾ ਸੀ ਨਾ, 10 ਰੁਪਏ ਦਾ ਅੰਦਰ ਮਿਲਦਾ ਸੀ, ਬਸ ਇੰਨਾ ਹੀ ਫਰਕ ਹੁੰਦਾ ਸੀਗਾ।
ਹੁਣ ਤਾਂ ਮੈਂ ਨਹੀਂ ਡਬਲ ਤੋਂ ਵੀ ਡਬਲ ਹੋ ਗਿਆ।
ਉਹ 20 ਰੁਪਏ ਦਾ ਉਹੀ ਪੌਪਕੌਰਨ ਦਾ ਪੈਕੇਟ ਉੱਥੇ 150 ਦਾ ਮਿਲਦਾ, ਕਿੰਨਾ ਡਬਲ ਹੋ ਗਿਆ।
ਹਾਂ, ਤੇ ਅਸੀਂ ਜਦੋਂ ਵੀ ਮੂਵੀ ਦੇਖਣ ਜਾਂਦੇ ਆ, ਰੋਟੀ ਰੂਟੀ ਖਾ ਕੇ ਜਾਂਦੇ ਆ ਤੇ ਐਨ ਰੱਜ ਪੁੱਜ ਕੇ ਜਾਵਾਂਗੇ, ਬਸ ਮੂਵੀ ਦੇਖ ਕੇ ਘਰੇ ਆ ਕੇ ਸੌਂ ਜਾਵਾਂਗੇ, ਠੀਕ ਹੈ। ਤੇ ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਆ, ਮਿਲਦੇ ਤੁਹਾਨੂੰ ਨਵੇਂ ਵਲੌਗ ਦੇ ਨਾਲ।
ਹੂੰ। Bye bye.
Tractor ਦੇਖੋ ਚੀਕਾਂ ਮਾਰਦਾ ਜਾ ਰਿਹਾ। ਤੇ ਬਾਏ ਬਾਏ ਜੀ ਸਾਰਿਆਂ ਨੂੰ, ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਘੈਂਟ ਘੈਂਟ ਵਲੌਗ ਆਉਣ ਵਾਲੇ ਨੇ।
ਆਈ ਆ।
ਤੁਸੀਂ ਬਸ ਬਾਏ ਬਾਏ ਬੋਲਦਾ।
ਬਾਏ ਬਾਏ। ਹਾਂ, ਲਾਈਕ ਲਾਈਕ, ਕਮੈਂਟ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਹਾਂ।